ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਸੋਲਾਂ, ਸਤਾਰਾਂ, ਅਠਾਰਾਂ ਅਤੇ ਉੱਨੀ ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਨਵੀਂ ਅਪਡੇਟ ਸਾਹਮਣੇ ਆ ਚੁੱਕੀ ਹੈ ਜੀ। ਮੀਂਹ ਅਤੇ ਬੱਦਲਵਾਈ ਦੀ ਦੁਬਾਰਾ ਤੋਂ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਦੋਂ ਕਦੋਂ ਮੀਂਹ ਹੈ, ਕੀ ਹਾਲਾਤ ਨੇ, ਉਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਹੁਣ ਇਸ ਸਮੇਂ ਅਗਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਪੂਰਬੀ ਇਲਾਕੇ ਤੋਂ ਬਣਨੀ ਸ਼ੁਰੂ ਹੋ ਚੁੱਕੀ ਹੈ, ਯਾਨੀ ਕਿ ਹਿਮਾਚਲ ਤੋਂ ਮੀਂਹ ਦੀ ਐਂਟਰੀ ਹੋ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਦੁਆਬੇ ਦੇ ਇਲਾਕੇ ਦੇ ਵਿੱਚ ਤਗੜੀ ਕਾਰਵਾਈ ਹੋ ਸਕਦੀ ਹੈ। ਬੀਤੀ ਕੱਲ੍ਹ ਵੀ ਦੁਆਬੇ ਦੇ ਬਹੁਤ ਸਾਰੇ ਜ਼ਿਲ੍ਹੇ, ਥੋੜ੍ਹਾ ਜਿਹਾ ਪੁਆਧ ਦੇ ਜ਼ਿਲ੍ਹੇ, ਇਹਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਪਠਾਨਕੋਟ, ਗੁਰਦਾਸਪੁਰ ਤੋਂ ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਕੁਰਾਲੀ, ਮੋਰਿੰਡਾ, ਇਹਨਾਂ ਵਿੱਚ ਬੂੰਦਾਬਾਂਦੀ ਦੇਖੀ ਗਈ ਅਤੇ ਕਿਸੇ ਕਿਸੇ ਇਲਾਕੇ ਵਿੱਚ ਅੱਧੇ ਪੌਣੇ ਘੰਟੇ ਦਾ ਤਕੜਾ ਮੀਂਹ ਦਾ ਸਪੈਲ ਦੇਖਿਆ ਗਿਆ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਸਾਡੇ ਨੂੰ ਸਾਡੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਸੀਂ ਦਿਨਾਂ ਦੇ ਹਿਸਾਬ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਦੇਖ ਸਕਦੇ ਹੋ ਕਿ ਉੱਨੀ ਤਰੀਕ ਸੋਰੀ ਉੱਨੀ ਤਰੀਕ ਤੱਕ ਦੀ ਅਪਡੇਟ ਵਿੱਚ ਸਭ ਤੋਂ ਪਹਿਲਾਂ ਸੋਲਾਂ ਤਰੀਕ ਦੀ ਗੱਲ ਕਰੀਏ ਤਾਂ ਮੀਂਹ ਜਿਹੜਾ ਹੈ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਿੱਚ ਠੀਕ ਠਾਕ ਹੋ ਸਕਦਾ ਹੈ। ਜਿਸ ਤਰੀਕੇ ਦੀ ਅਪਡੇਟ ਹੈ ਉਹਦੇ ਮੁਤਾਬਕ ਇਹਨਾਂ ਇਲਾਕਿਆਂ ਵਿੱਚ ਗਰਜ ਚਮਕ ਅਤੇ ਤੇਜ਼ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ। ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ, ਜਿਸ ਦੇ ਸਿੱਟੇ ਵਜੋਂ ਬਹੁਤ ਹੱਦ ਤੱਕ ਸਾਨੂੰ ਦੇਖਣ ਨੂੰ ਮਿਲੇਗਾ ਕਿ ਤਾਪਮਾਨ ਅੰਡਰ ਕੰਟਰੋਲ ਵਿੱਚ ਆ ਜਾਣਗੇ। ਬਾਕੀ ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਸੰਗਰੂਰ, ਮਾਨਸਾ ਅਤੇ ਪਟਿਆਲਾ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਹਲਕੀ ਦਰਮਿਆਨੀ ਬੂੰਦਾਬਾਂਦੀ ਦੀ ਉਮੀਦ ਬਣ ਸਕਦੀ ਹੈ। ਕੋਈ ਤਗੜੀ ਉਮੀਦ ਤਾਂ ਨਹੀਂ ਹੈ ਭਾਰੀ ਮੀਂਹ ਦੀ, ਪਰ ਹਲਕੀ ਉਮੀਦ ਜ਼ਰੂਰ ਹੈ, ਜਿਸ ਦੇ ਸਿੱਟੇ ਵਜੋਂ ਕੁਛ ਨਾ ਕੁਛ ਬੱਦਲਵਾਈ ਕਿਣਮਣਕਣੀ ਹੋ ਸਕਦੀ ਹੈ। ਬਾਕੀ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਅਤੇ ਮਾਨਸਾ, ਮੋਗਾ, ਇਹ ਜਿਹੜੇ ਨੇ ਇਲਾਕੇ ਇਹ ਜ਼ਿਆਦਾਤਰ ਡਰਾਈ ਰਹਿਣਗੇ। ਸਤਾਰਾਂ ਤੇ ਅਠਾਰਾਂ ਤਰੀਕ ਦੀ ਗੱਲ ਕਰੀਏ, ਲਗਭਗ ਸੇਮ ਹਾਲਾਤ ਨੇ। ਇੱਕ ਦਿਨ ਦੀ ਆਪਾਂ ਜਾਣਕਾਰੀ ਸਾਂਝੀ ਕਰ ਦਿੰਦੇ ਤੇ ਬਾਕੀ ਤੁਸੀਂ ਸਮਝ ਸਕਦੇ ਹੋ ਕਿ ਬਾਕੀ ਦਿਨ ਵੀ ਸੇਮ ਹਾਲਾਤ ਨੇ। ਸਤਾਰਾਂ ਤਰੀਕ ਦੀ ਅਗਰ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਿੱਚ ਥੋੜ੍ਹੀ ਬਹੁਤੀ ਮੀਂਹ ਦੀ ਉਮੀਦ ਹੈ, ਬੱਦਲਵਾਈ ਗਰਜ ਚਮਕ ਹੋ ਸਕਦੀ ਹੈ। ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਬੂੰਦਾਬਾਂਦੀ ਦੀ ਕੁਛ ਨਾ ਕੁਛ ਉਮੀਦ ਹੈਗੀ ਹੈ। ਤੇ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮਾਨਸਾ ਵਿੱਚ ਮੌਸਮ ਡਰਾਈ ਹੈ, ਕੋਈ ਵੱਡੀ ਉਮੀਦ ਨਹੀਂ ਹੈ। ਤੇ ਸੇਮ ਹਾਲਾਤ ਜਿਹੜੇ ਨੇ ਉਹ ਅਠਾਰਾਂ ਤਰੀਕ ਨੂੰ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸਤਾਰਾਂ ਅਤੇ ਅਠਾਰਾਂ ਦੀ ਅਪਡੇਟ ਲਗਭਗ ਸੇਮ ਹੈ, ਕੋਈ ਵੱਡੀ ਹਲਚਲ ਨਹੀਂ ਦਿਖਾਈ ਦੇ ਰਹੀ। ਸੇਮ ਇਹਨਾਂ ਇਲਾਕਿਆਂ ਵਿੱਚ ਵੀ ਮੀਂਹ ਹੈ ਤੇ ਇਹਨਾਂ ਇਲਾਕਿਆਂ 'ਚ ਘੱਟ ਮੀਂਹ ਹੈ ਤੇ ਇਹਨਾਂ ਇਲਾਕੇ ਵਿੱਚ ਨਾ ਮੌਸਮ ਦੇ ਬਰਾਬਰ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ। ਆਖਰੀ ਉੱਨੀ ਤਰੀਕ ਦੀ ਅਗਰ ਗੱਲ ਕਰੀਏ, ਮੌਸਮ ਕਾਫੀ ਜ਼ਿਆਦਾ ਬਦਲ ਰਿਹਾ, ਜਿਸ ਦੇ ਸਿੱਟੇ ਵਜੋਂ ਦੇਖਣ ਨੂੰ ਮਿਲੇਗਾ ਕਿ ਸਿਰਫ ਇਹ ਬੈਲਟ ਵਿੱਚ ਮੀਂਹ ਹੈ ਜੀ, ਮੀਂਹ ਨਹੀਂ ਕਹਿ ਸਕਦੇ, ਬੱਦਲਵਾਈ ਆਊਗੀ ਸਿਰਫ, ਜਿਹਦੇ ਵਿੱਚ ਦੇਖੋਗੇ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਿੱਚ ਕੁਛ ਇਲਾਕੇ ਵਿੱਚ ਬੱਦਲਵਾਈ ਆ ਸਕਦੀ ਹੈ। ਬਾਕੀ ਪੂਰੇ ਪੰਜਾਬ ਦੇ ਵਿੱਚ ਮੌਸਮ ਡਰਾਈ ਹੈ, ਕੋਈ ਹਲਚਲ ਨਹੀਂ ਹੈ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਕਿ ਹੁਣ ਮੌਨਸੂਨ ਕਿਤੇ ਨਾ ਕਿਤੇ ਕਮਜ਼ੋਰ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਅਗਰ ਮਿਲਦੀ ਹੈ ਤਾਂ ਉਹ ਵੀਡੀਓ ਵੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਸਾਡੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਤੁਹਾਡੇ ਇਲਾਕੇ ਦੀ ਕੀ ਮੌਸਮ ਦੇ ਹਾਲਾਤ ਨੇ ਕਮੈਂਟ ਕਰੋ। ਵੀਡੀਓ ਚੰਗੀ ਲੱਗੀ ਹੈ ਜਾਣਕਾਰੀ ਲਾਈਕ ਕਰਕੇ ਅੱਗੇ ਫੇਸਬੁੱਕ ਰਾਹੀਂ, WhatsApp ਗਰੁੱਪਾਂ ਰਾਹੀਂ ਸ਼ੇਅਰ ਕਰੋ, ਸਟੋਰੀ ਦੇ ਉੱਪਰ ਪੋਸਟ ਕਰੋ ਤਾਂ ਕਿ ਤੁਹਾਡੇ ਚਹੇਤਿਆਂ ਤੱਕ ਮੌਸਮ ਦੀ ਜਾਣਕਾਰੀ ਪਹੁੰਚ ਸਕੇ। ਧੰਨਵਾਦ ਸਾਰਿਆਂ ਦਾ।